ਆਸਾ। ਬਾਤੀ ਸੂਕੀ ਤੇਲੁ ਨਿਖੂਟਾ, ਮੰਦਲੁ ਨ ਬਾਜੈ ਨਟੁ ਪੈ ਸੂਤਾ। ਬੁਝਿ ਗਈ ਅਗਨਿ ਨ ਨਿਕਸਿਓ ਧੂੰਆ, ਰਵਿ ਰਹਿਆ ਏਕ ਅਵਰ ਨਹੀਂ ਦੂਆ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਗਰੀਬ ਨਿਵਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਅੰਗ 478, ਭਗਤਾਂ ਕੀ ਬਾਣੀ ਦੇ ਅੰਤਰਗਤ ਆਸਾ ਰਾਗ ਦੇ ਵਿੱਚ ਸ੍ਰੀ ਕਬੀਰ ਜੀਓ ਕਾ 11ਵਾਂ ਬਚਨ। ਇਸ ਬਚਨ 'ਚ ਕਬੀਰ ਪਾਤਸ਼ਾਹ ਰਾਤਾਂ ਨੂੰ ਪਿੰਡਾਂ ਥਾਵਾਂ ਦੇ ਵਿੱਚ ਜਾ ਕੇ ਨੱਚਣ ਅਥਵਾ ਨਾਟਕ ਕਰਨੇ ਵਾਲੇ ਨਟ ਦਾ ਬਿੰਬ ਵਰਤਦਿਆਂ ਜੀਵ ਰੂਪੀ ਨਟ ਦੀ ਗੱਲ ਕਰਦੇ ਹਨ। ਸੋ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਨ ਲੱਗੇ ਨੇ, ਕਹਿੰਦੇ, ਬਾਤੀ ਸੂਕੀ ਤੇਲੁ ਨਿਖੂਟਾ, ਮੰਦਲੁ ਨ ਬਾਜੈ ਨਟੁ ਪੈ ਸੂਤਾ। ਬਾਤੀ ਸੂਕੀ ਤੇਲੁ ਨਿਖੂਟਾ, ਅਰਥਾਤ ਕਿ ਹੁਣ ਸਾਡੇ ਦੀਵੇ ਦੀ ਆਸਾਂ ਰੂਪੀ ਬੱਤੀ ਐਨ ਪੂਰੀ ਤਰ੍ਹਾਂ ਸੁੱਕ ਚੁੱਕੀ ਹੈ ਅਥਵਾ ਖੁਸ਼ਕ ਹੋ ਚੁੱਕੀ ਹੈ, ਕਿਉਂਕਿ ਮਹਾਰਾਜ ਕਹਿੰਦੇ ਤੇਲ ਨਿਖੂਟਾ, ਅਰਥਾਤ ਕਿ ਦੀਵੇ ਵਿਚਲਾ ਲੋਭ ਰੂਪੀ ਤੇਲ ਜੋ ਹੁਣ ਨਿਖੁੱਟ ਗਿਆ, ਮੁੱਕ ਗਿਆ। ਜ਼ਿਕਰਯੋਗ ਹੈ ਕਿ ਪੁਰਾਤਨ ਸਮਿਆਂ ਦੇ ਵਿੱਚ ਰਾਤ ਨੂੰ ਚਾਨਣ ਦਾ ਸੋਮਾ ਕੇਵਲ ਦੀਵਾ ਵਗੈਰਾ ਹੀ ਹੋਇਆ ਕਰਦਾ ਸੀ, ਜਿਹਦੇ ਵਿਚਲਾ ਤੇਲ ਮੁੱਕ ਜਾਣ ਤੇ ਫਿਰ ਉਸ ਦੀ ਬੱਤੀ ਵਿਚਲਾ ਤੇਲ ਮੱਚਣ ਲੱਗ ਪੈਂਦਾ ਸੀ ਅਤੇ ਜਦੋਂ ਬੱਤੀ ਵੀ ਖੁਸ਼ਕ ਹੋ ਜਾਂਦੀ ਤਾਂ ਦੀਵਾ ਬੁਝ ਜਾਇਆ ਕਰਦਾ ਸੀ। ਕਹਿਣ ਤੋਂ ਭਾਵ ਹੈ ਕਿ ਹੁਣ ਸਾਡੇ ਮਨ ਵਿੱਚੋਂ ਲੋਭ ਲਾਲਚ ਮੁੱਕਣ ਦੇ ਨਾਲ ਕਈ ਪ੍ਰਕਾਰ ਦੀਆਂ ਆਸਾਂ ਵੀ ਮਹਾਰਾਜ ਕਹਿੰਦੇ ਮੁੱਕ ਚੁੱਕੀਆਂ, ਖਤਮ ਹੋ ਚੁੱਕੀਆਂ। ਕਹਿੰਦੇ ਬਾਤੀ ਸੂਕੀ ਤੇਲੁ ਨਿਖੂਟਾ, ਬੱਤੀ ਆਸਾਂ ਨੇ ਔਰ ਤੇਲ ਹੈਗਾ ਲੋਭ। ਕਹਿੰਦੇ ਮੰਦਲੁ ਨ ਬਾਜੈ ਨਟੁ ਪੈ ਸੂਤਾ। ਮੰਦਲ ਕਹਿੰਦੇ ਨੇ ਢੋਲ ਨੂੰ, ਨਟ ਵਜਾਇਆ ਕਰਦੇ ਸਨ ਨੱਚਣ ਲੱਗੇ ਜਿਹੜਾ। ਮੰਦਲੁ ਨ ਬਾਜੈ ਨਟੁ ਪੈ ਸੂਤਾ, ਅਰਥਾਤ ਕਿ ਹੁਣ ਸਾਡੇ ਅੰਦਰ ਮਾਇਆ ਰੂਪੀ ਢੋਲ ਨਹੀਂ ਵੱਜਦਾ ਭਾਈ। ਸੋ ਹੁਣ ਇਸ ਕਰਕੇ ਸਾਡਾ ਮਨ ਰੂਪੀ ਜਿਹੜਾ ਨਟ ਹੈ ਨਾ, ਮਹਾਰਾਜ ਕਹਿੰਦੇ ਹਿਰਦੇ ਰੂਪੀ ਸੇਜ ਤੇ ਐਨ ਨਿੱਸਲ ਹੋ ਕੇ ਸੌਂ ਗਿਆ।
ਜ਼ਿਕਰਯੋਗ ਹੈ ਕਿ ਪੁਰਾਤਨ ਸਮਿਆਂ ਦੇ ਵਿੱਚ ਪਿੰਡਾਂ ਥਾਵਾਂ ਦੇ ਵਿੱਚ ਜਾ ਕੇ ਰਾਤਾਂ ਨੂੰ ਰਾਸਾਂ ਪਾਉਣ ਵਾਲੇ ਰਾਸਧਾਰੀਏ ਅਥਵਾ ਨੱਚਣੇ ਵਾਲੇ ਜਾਂ ਨਾਟਕ ਕਰਨੇ ਵਾਲੇ ਨਟ ਵਗੈਰਾ ਸਨ, ਜਿਹੜੇ ਦੀਵੇ ਦੀ ਲੋਅ ਦੇ ਵਿੱਚ ਨੱਚਿਆ ਕਰਦੇ ਸਨ ਅਤੇ ਦੀਵਾ ਬੁਝ ਜਾਣ 'ਤੇ ਢੋਲ ਵਗੈਰਾ ਵੱਜਣੋਂ ਹਟ ਜਾਂਦਾ ਅਤੇ ਨਟ ਵੀ ਨੱਚਣਾ ਛੱਡ ਕੇ ਸੌਂ ਜਾਂਦਾ ਸੀ। ਸੋ ਇਸ ਕਰਕੇ ਮਹਾਰਾਜ ਕਹਿੰਦੇ ਨੇ, ਕਹਿੰਦੇ ਬਾਤੀ ਸੂਕੀ ਤੇਲ ਨਿਖੂਟਾ, ਮੰਦਲ ਨਾ ਬਾਜੈ ਨਾਟ ਪੈ ਸੂਤਾ। ਮਾਇਆ ਦਾ ਢੋਲ ਵੱਜਣੋਂ ਹਟ ਗਿਆ ਤੇ ਮਨ ਰੂਪੀ ਨਟ ਸੌਂ ਗਿਆ ਹਿਰਦੇ ਰੂਪੀ ਸੇਜ ਤੇ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਨ ਲੱਗੇ ਨੇ। ਕਹਿੰਦੇ ਬੁਝ ਗਈ ਅਗਨ ਨਾ ਨਿਕਸਿਓ ਧੂਆ, ਰਵ ਰਹਿਆ ਏਕ ਅਵਰ ਨਹੀਂ ਦੂਆ। ਰਹਾਉ। ਬੁਝ ਗਈ ਅਗਨ ਅਰਥਾਤ ਕਿ ਹੁਣ ਸਾਡੇ ਅੰਦਰ ਤ੍ਰਿਸ਼ਨਾ ਰੂਪੀ ਅਗਨੀ ਵੀ ਬੁਝ ਚੁੱਕੀ ਹੈ। ਸੋ ਇਸ ਕਰਕੇ ਮਹਾਰਾਜ ਕਹਿੰਦੇ ਨਾ ਨਿਕਸਿਆ ਧੂੰਆਂ ਅਰਥਾਤ ਕਿ ਹੁਣ ਸਾਡੇ ਅੰਦਰੋਂ ਸੰਕਲਪਾਂ ਔਰ ਵਿਕਲਪਾਂ ਰੂਪੀ ਜਾਂ ਫਿਰ ਫੁਰਨਿਆਂ ਰੂਪੀ ਧੂੰਆਂ ਵੀ ਨਹੀਂ ਉੱਠਦਾ। ਮਹਾਰਾਜ ਕਹਿੰਦੇ ਕਹਿਣ ਤੋਂ ਭਾਵ ਹੈ ਕਿ ਅੰਦਰ ਦੀ ਤ੍ਰਿਸ਼ਨਾ ਮੁੱਕਣ ਦੇ ਨਾਲ ਫੁਰਨੇ ਵੀ ਸ਼ਾਂਤ ਹੋ ਚੁੱਕੇ ਹਨ ਹੁਣ ਸਾਡੇ ਅੰਦਰ ਦੇ। ਕਹਿੰਦੇ ਬੁਝ ਗਈ ਅਗਨ ਨਾ ਨਿਕਸਿਓ ਧੂੰਆਂ, ਰਵ ਰਹਿਆ ਏਕ ਅਵਰ ਨਹੀਂ ਦੂਆ। ਰਵ ਰਹਿਆ ਏਕ ਅਰਥਾਤ ਕਿ ਹੁਣ ਸਾਨੂੰ ਸਾਰੇ ਪਸਾਰੇ ਅਥਵਾ ਜੀਵਾਂ ਦੇ ਵਿੱਚੋਂ ਕੇਵਲ ਤੇ ਕੇਵਲ ਇੱਕ ਅਕਾਲ ਪੁਰਖ ਵਾਹਿਗੁਰੂ ਹੀ ਰਮਿਆ ਹੋਇਆ ਪ੍ਰਤੀਤ ਹੁੰਦਾ ਹੈ ਅਤੇ ਅਵਰ ਨਹੀਂ ਦੂਆ ਅਰਥਾਤ ਕਿ ਹੁਣ ਉਸ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਤੋਂ ਬਗੈਰ ਹੋਰ ਕੋਈ ਦੂਸਰਾ ਸਾਨੂੰ ਮਹਾਰਾਜ ਕਹਿੰਦੇ ਦਿਸਦਾ ਹੀ ਨਹੀਂ, ਦੀਂਹਦਾ ਹੀ ਨਹੀਂ। ਕਹਿੰਦੇ ਰਵ ਰਹਿਆ ਏਕ ਅਵਰ ਨਹੀਂ ਦੂਆ। ਰਹਾਉ। ਸੋ ਵਿਸ਼ਰਾਮ ਦੇ ਕੇ ਅੱਗੋਂ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਨ ਲੱਗੇ ਨੇ। ਕਹਿੰਦੇ ਟੂਟੀ ਤੰਤ ਨ ਬੱਜੈ ਰਬਾਬ, ਭੂਲ ਬਿਗਾਰਿਓ ਆਪਣਾ ਕਾਜ। ਟੂਟੀ ਤੰਤ ਨਾ ਬੱਜੈ ਰਬਾਬ ਅਰਥਾਤ ਕਿ ਹੁਣ ਸਾਡੀ ਮੋਹ ਰੂਪੀ ਤੰਤ ਅਥਵਾ ਤਾਰ ਵੀ ਟੁੱਟ ਚੁੱਕੀ ਹੈ। ਸੋ ਇਸ ਕਰਕੇ ਭਾਈ ਹੁਣ ਸਾਡੀ ਜਿਹੜੀ ਹੰਕਾਰ ਰੂਪੀ ਰਬਾਬ ਹੈ ਨਾ, ਉਹ ਵੀ ਨਹੀਂ ਵੱਜਦੀ। ਮਹਾਰਾਜ ਕਹਿੰਦੇ ਜਿਹਦੇ 'ਚ ਗਲਤਾਨ ਹੋ ਕੇ ਪਹਿਲਾਂ ਅਸੀਂ ਭੁੱਲੇ ਰਹਿੰਦੇ ਸਾਂ, ਭੁੱਲੇ। ਕਹਿੰਦੇ ਟੂਟੀ ਤੰਤ ਨਾ ਬੱਜੈ ਰਬਾਬ, ਭੂਲ ਬਿਗਾਰਿਓ ਆਪਣਾ ਕਾਜ। ਆਪਣਾ ਐੜਾ ਮੁਕਤਾ, ਇਹਨੂੰ ਕੰਨਾ ਨਹੀਂ ਲਾਉਣਾ। ਮਹਾਰਾਜ ਕਹਿੰਦੇ ਭੂਲ ਬਿਗਾਰਿਓ ਆਪਣਾ ਕਾਜ, ਅਰਥਾਤ ਕਿ ਜਿਹੜੀ ਮੋਹ ਦੀਆਂ ਤੰਦਾਂ ਵਾਲੀ ਹੰਕਾਰ ਰੂਪੀ ਰਬਾਬ ਦੇ ਰਾਗ 'ਚ ਭੁੱਲ ਕੇ ਪਹਿਲਾਂ ਅਸੀਂ ਆਪਣਾ ਮੋਕਸ਼ ਰੂਪੀ ਅਥਵਾ ਮੁਕਤੀ ਰੂਪੀ ਕਾਰਜ ਜਿਹੜਾ ਵਿਗਾੜ ਹੀ ਛੱਡਿਆ ਸੀ, ਭਾਈ ਉਹ ਹੰਕਾਰ ਰੂਪੀ ਰਬਾਬ ਮਹਾਰਾਜ ਕਹਿੰਦੇ ਹੁਣ ਵੱਜਣੋਂ ਬੰਦ ਹੋ ਚੁੱਕੀ ਹੈ। ਕਹਿੰਦਾ ਟੂਟੀ ਤੰਤ ਨ ਬੱਜੈ ਰਬਾਬ, ਭੂਲ ਬਿਗਾਰਿਓ ਆਪਣਾ ਕਾਜ। ਸੋ ਅੱਗੋਂ ਤੀਸਰੇ ਪਦੇ 'ਚ ਮਹਾਰਾਜ ਕਿਰਪਾ ਕਰਨ ਲੱਗੇ ਨੇ। ਕਹਿੰਦੇ ਕਥਨੀ ਬਦਨੀ ਕਹਿਨ ਕਹਾਵਨ, ਸਮਝ ਪਰੀ ਤਉ ਬਿਸਰਿਓ ਗਾਵਨ। ਕਥਨੀ ਬਦਨੀ ਕਹਿਨ ਕਹਾਵਨ, ਕਥਨ ਗੱਲਾਂ ਨੂੰ ਕਹਿੰਦੇ ਨੇ, ਬਦਨ ਮੂੰਹ ਨੂੰ ਕਹਿੰਦੇ ਨੇ। ਕਥਨੀ ਬਦਨੀ ਅਰਥਾਤ ਕਿ ਜੋ ਨਿਰੀਆਂ ਮੂੰਹ ਦੀਆਂ ਗੱਲਾਂ ਸਨ, ਅਥਵਾ ਕਹਿਨ ਕਹਾਵਨ ਭਾਵ ਕਿ ਆਪ ਕਹਿਣਾ ਤੇ ਹੋਰਨਾਂ ਤੋਂ ਕਹਾਉਣਾ ਆਦਿ ਦਿਖਾਵੇ ਮਾਤਰ ਜਿੰਨੇ ਵੀ ਫੋਕੇ ਕਰਮਕਾਂਡ ਸਨ ਨਾ, ਜਦੋਂ ਸਾਨੂੰ ਸੱਚ ਦੀ ਸਾਰ ਹੋਈ ਨਾ, ਮਹਾਰਾਜ ਕਹਿੰਦੇ ਸਮਝ ਪਰੀ ਤਉ ਬਿਸਰਿਓ ਗਾਵਨ, ਅਰਥਾਤ ਕਿ ਜਦੋਂ ਸਾਨੂੰ ਅਸਲੀਅਤ ਦੀ ਸਮਝ ਪਈ, ਆਪਣੇ ਅਸਲ ਸਰੂਪ ਦੀ ਸੋਝੀ ਹੋਈ, ਆਪਣੇ ਨਿੱਜ ਦਾ, ਆਪਣੇ ਸਵੈ ਦਾ ਪਤਾ ਲੱਗਾ, ਤਾਂ ਮਹਾਰਾਜ ਕਹਿੰਦੇ ਤਉ ਬਿਸਰਿਓ ਗਾਵਨ, ਅਰਥਾਤ ਕਿ ਤਾਂ ਫਿਰ ਸਾਡਾ ਗਾਵਨ, ਅਰਥਾਤ ਕਿਸੇ ਕਾਮਨਾ ਦੇ ਹਿੱਤ ਗਾਉਣਾ, ਨਟਾਂ ਵਾਂਗੂ, ਨਚਾਰਾਂ ਵਾਂਗੂ ਆਦਿ ਸਾਰਾ ਕੁਝ ਹੀ ਵਿਸਰ ਗਿਆ। ਮਹਾਰਾਜ ਕਹਿੰਦੇ ਭਾਵ ਕਿ ਜਿਵੇਂ ਗੁਰੂ ਅਰਜਨ ਪਾਤਸ਼ਾਹ ਜੀ ਦਾ ਕਥਨ ਹੈ ਨਾ, ਸਭੇ ਗੱਲਾਂ ਜਾਤੀਆਂ ਸੁਣ ਕੇ ਚੁੱਪ ਕੀਆ, ਇਸ ਤਰ੍ਹਾਂ ਦੀ ਅਵਸਥਾ ਬਣ ਗਈ। ਜਿਵੇਂ ਸ੍ਰੀ ਰਾਗ ਦੇ ਵਿੱਚ ਵੀ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ ਕਥਨ ਹੈ, ਕਹਿੰਦੇ ਕਹਿਨ ਕਹਾਵਨੇ ਕੀਰਤ ਕਰਲਾ। ਕਰਲਾ ਕਹਿੰਦੇ ਰਾਹ ਨੂੰ। ਨਿਰਾ ਕਹਿਣਾ ਕਹਾਉਣਾ, ਆਪ ਪੜ੍ਹਨਾ, ਹੋਰਨਾਂ ਨੂੰ ਪੜ੍ਹਾਉਣਾ, ਇਹ ਲੋਕਾਂ ਨੇ ਪਰਮੇਸ਼ਰ ਦੀ ਕੀਰਤੀ ਦਾ ਕਰਲਾ ਭਾਵ ਉਹਦੀ ਵਡਿਆਈ ਦਾ ਰਾਹ ਸਮਝ ਰੱਖਿਆ, ਧਰਮ ਦਾ ਰਾਹ ਸਮਝ ਰੱਖਿਆ ਭੁੱਲੜ ਲੋਕਾਂ ਨੇ ਇਹਨੂੰ। ਮਹਾਰਾਜ ਕਹਿੰਦਾ ਕਥਨ ਕਹਿਣ ਤੇ ਮੁਕਤਾ ਗੁਰਮੁਖ ਕੋਈ ਵਿਰਲਾ, ਤੇ ਨਿਰੀਆਂ ਮੂੰਹ ਦੀਆਂ ਗੱਲਾਂ ਤੋਂ ਮੁਕਤ ਕੋਈ ਵਿਰਲਾ ਹੀ ਗੁਰਮੁਖ ਗੁਰੂ ਕੇ ਪਿਆਰਾ ਭਾਈ। ਗਿਆਨ ਦੀ ਚਰਮ ਸੀਮਾ ਚੁੱਪ ਹੀ ਹੁੰਦੀ ਹੈ। ਸੋ ਇਸ ਕਰਕੇ ਮਹਾਰਾਜ ਕਹਿੰਦਾ ਕਥਨੀ ਬਦਨੀ ਕਹਿਨ ਕਹਾਵਨ, ਸਮਝ ਪਰੀ ਤਉ ਬਿਸਰਿਓ ਗਾਵਨ। ਸੋ ਅੱਗੋਂ ਅੰਤਮ ਚੌਥੇ ਪਦੇ 'ਚ ਮਹਾਰਾਜ ਕਿਰਪਾ ਕਰਨ ਲੱਗੇ ਨੇ ਆਪਣੇ। ਕਹਿੰਦੇ ਕਹਿਤ ਕਬੀਰ ਪੰਚ ਜੋ ਚੂਰੇ, ਤਿਨ ਤੇ ਨਾਹਿ ਪਰਮ ਪਦ ਦੂਰੇ।
ਕਹਤ ਕਬੀਰ ਪੰਚ ਜੋ ਚੂਰੇ, ਕਹਿੰਦੇ ਹਨ ਕਬੀਰ ਪਾਤਸ਼ਾਹ ਕਿ ਜਿਹੜਾ ਵੀ ਗੁਰਮੁਖ ਗੁਰੂ ਪਿਆਰਾ ਇਹਨਾਂ ਪੰਜਾਂ ਵਿਕਾਰਾਂ ਨੂੰ ਚੂਰ ਕਰ ਦਿੰਦਾ ਨਾ, ਭਾਵ ਕਿ ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ ਨੂੰ ਮਾਰ ਲੈਂਦਾ ਜਿਹੜਾ ਵੀ ਗੁਰਮੁਖ ਗੁਰੂ ਪਿਆਰਾ। ਮਹਾਰਾਜ ਕਹਿੰਦੇ, ਤਿਨ ਤੇ ਨਾਹਿ ਪਰਮ ਪਦ ਦੂਰੇ, ਅਰਥਾਤ ਕਿ ਉਹਨਾਂ ਗੁਰਮੁਖ ਗੁਰੂ ਪਿਆਰਿਆਂ ਤੋਂ ਭਾਈ ਜਿਹੜੀ ਪਰਮ ਪਦਵੀ ਹੈ ਨਾ, ਸਭ ਤੋਂ ਉੱਚੀ ਅਵਸਥਾ, ਕਿਤੇ ਦੂਰ ਨਹੀਂ, ਭਾਵ ਕਿ ਸਹਿਜ ਅਵਸਥਾ ਅਥਵਾ ਅਡੋਲ ਅਵਸਥਾ ਜਾਂ ਫਿਰ ਮੋਕਸ਼ ਪਦਵੀ ਕਿਤੇ ਦੂਰ ਨਹੀਂ। ਕਹਿੰਦੇ, ਕਹਤ ਕਬੀਰ ਪੰਚ ਜੋ ਚੂਰੇ, ਤਿਨ ਤੇ ਨਾਹਿ ਪਰਮ ਪਦ ਦੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।